ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿਵੇਂ ਉੱਤਰਾਖੰਡ ਦੇ ਗੁਰੂ ਘਰ 'ਚ ਕਤਲ ਕੀਤੇ ਗਏ ਤਰਸੇਮ ਸਿੰਘ ਦੀ ਸੀਸੀਟੀਵੀ ਫੁਟੇਜ ਸਾਹਮਣੇ ਆ ਰਹੀ ਹੈ। ਵੇਖ ਸਕਦੇ ਹੋ ਕਿਵੇਂ ਬਦਮਾਸ਼ਾਂ ਨੇ ਗੁਰੂ ਘਰ ਵਿੱਚ ਵੜਦੇ ਹੀ, ਨਾਨਕ ਮੱਤਾ ਗੁਰੂ ਸਾਹਿਬ ਦਾ ਘਰ ਦੱਸਿਆ ਜਾ ਰਿਹਾ ਹੈ, ਤਾਂ ਅ, ਜਿਹੜੇ ਬਦਮਾਸ਼ਾਂ ਨੇ ਬਿਨਾਂ ਬੇਖੌਫ ਹੋ ਕੇ, ਬਿਨਾਂ ਡਰ ਦੇ ਗੋਲੀਆਂ ਮਾਰੀਆਂ ਨੇ, ਜਿਸ ਤੋਂ ਬਾਅਦ ਸੀਸੀਟੀਵੀ ਸਾਹਮਣੇ ਆਈ ਹੈ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਜਿਹੜੇ ਬਦਮਾਸ਼ ਨੇ ਮੋਟਰਸਾਈਕਲ ਸਵਾਰ ਹੋ ਕੇ ਆਉਂਦੇ ਨੇ ਤਾਂ ਕਿਵੇਂ ਅ, ਗੋਲੀਆਂ ਦੀ ਤਾਬੜਤੋੜ ਚਲਾਉਂਦੇ ਨੇ। ਤਾਂ ਇਹ ਤਸਵੀਰਾਂ ਸਾਹਮਣੇ ਵੱਡੀਆਂ ਨਿਕਲ ਕੇ ਆ ਰਹੀਆਂ ਨੇ, ਸੀਸੀਟੀਵੀ ਸਾਹਮਣੇ ਨਿਕਲ ਕੇ ਆ ਰਹੀ ਹੈ। ਤੁਹਾਡੇ ਨਾਲ ਸੀਸੀਟੀਵੀ ਅਸੀਂ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਬੇਖੌਫ ਬਦਮਾਸ਼ ਆਉਂਦੇ ਨੇ ਤੇ ਬਾਅਦ ਵਿੱਚ ਵੇਖੋ ਕਿਵੇਂ ਗੋਲੀਆਂ ਮਾਰ ਕੇ ਇਹ ਫਰਾਰ ਹੋ ਜਾਂਦੇ ਨੇ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ। ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿਵੇਂ ਉੱਤਰਾਖੰਡ ਦੇ ਗੁਰੂ ਘਰ 'ਚ ਕਤਲ ਕੀਤੇ ਗਏ ਤਰਸੇਮ ਸਿੰਘ ਦੀ ਸੀਸੀਟੀਵੀ ਫੁਟੇਜ ਸਾਹਮਣੇ ਆ ਰਹੀ ਹੈ। ਵੇਖ ਸਕਦੇ ਹੋ ਕਿਵੇਂ ਬਦਮਾਸ਼ਾਂ ਨੇ ਗੁਰੂ ਘਰ ਵਿੱਚ ਵੜਦੇ ਹੀ, ਨਾਨਕ ਮੱਤਾ ਗੁਰੂ ਸਾਹਿਬ ਦਾ ਘਰ ਦੱਸਿਆ ਜਾ ਰਿਹਾ ਹੈ, ਤਾਂ ਅ, ਜਿਹੜੇ ਬਦਮਾਸ਼ਾਂ ਨੇ ਬਿਨਾਂ ਬੇਖੌਫ ਹੋ ਕੇ, ਬਿਨਾਂ ਡਰ ਦੇ ਗੋਲੀਆਂ ਮਾਰੀਆਂ ਨੇ, ਜਿਸ ਤੋਂ ਬਾਅਦ ਸੀਸੀਟੀਵੀ ਸਾਹਮਣੇ ਆਈ ਹੈ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਜਿਹੜੇ ਬਦਮਾਸ਼ ਨੇ ਮੋਟਰਸਾਈਕਲ ਸਵਾਰ ਹੋ ਕੇ ਆਉਂਦੇ ਨੇ ਤਾਂ ਕਿਵੇਂ ਅ, ਗੋਲੀਆਂ ਦੀ ਤਾਬੜਤੋੜ ਚਲਾਉਂਦੇ ਨੇ। ਤਾਂ ਇਹ ਤਸਵੀਰਾਂ ਸਾਹਮਣੇ ਵੱਡੀਆਂ ਨਿਕਲ ਕੇ ਆ ਰਹੀਆਂ ਨੇ, ਸੀਸੀਟੀਵੀ ਸਾਹਮਣੇ ਨਿਕਲ ਕੇ ਆ ਰਹੀ ਹੈ। ਤੁਹਾਡੇ ਨਾਲ ਸੀਸੀਟੀਵੀ ਅਸੀਂ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਬੇਖੌਫ ਬਦਮਾਸ਼ ਆਉਂਦੇ ਨੇ ਤੇ ਬਾਅਦ ਵਿੱਚ ਵੇਖੋ ਕਿਵੇਂ ਗੋਲੀਆਂ ਮਾਰ ਕੇ ਇਹ ਫਰਾਰ ਹੋ ਜਾਂਦੇ ਨੇ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ। ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿਵੇਂ ਉੱਤਰਾਖੰਡ ਦੇ ਗੁਰੂ ਘਰ 'ਚ ਕਤਲ ਕੀਤੇ ਗਏ ਤਰਸੇਮ ਸਿੰਘ ਦੀ ਸੀਸੀਟੀਵੀ ਫੁਟੇਜ ਸਾਹਮਣੇ ਆ ਰਹੀ ਹੈ। ਵੇਖ ਸਕਦੇ ਹੋ ਕਿਵੇਂ ਬਦਮਾਸ਼ਾਂ ਨੇ ਗੁਰੂ ਘਰ ਵਿੱਚ ਵੜਦੇ ਹੀ, ਨਾਨਕ ਮੱਤਾ ਗੁਰੂ ਸਾਹਿਬ ਦਾ ਘਰ ਦੱਸਿਆ ਜਾ ਰਿਹਾ ਹੈ, ਤਾਂ ਅ, ਜਿਹੜੇ ਬਦਮਾਸ਼ਾਂ ਨੇ ਬਿਨਾਂ ਬੇਖੌਫ ਹੋ ਕੇ, ਬਿਨਾਂ ਡਰ ਦੇ ਗੋਲੀਆਂ ਮਾਰੀਆਂ ਨੇ, ਜਿਸ ਤੋਂ ਬਾਅਦ ਸੀਸੀਟੀਵੀ ਸਾਹਮਣੇ ਆਈ ਹੈ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਜਿਹੜੇ ਬਦਮਾਸ਼ ਨੇ ਮੋਟਰਸਾਈਕਲ ਸਵਾਰ ਹੋ ਕੇ ਆਉਂਦੇ ਨੇ ਤਾਂ ਕਿਵੇਂ ਅ, ਗੋਲੀਆਂ ਦੀ ਤਾਬੜਤੋੜ ਚਲਾਉਂਦੇ ਨੇ। ਤਾਂ ਇਹ ਤਸਵੀਰਾਂ ਸਾਹਮਣੇ ਵੱਡੀਆਂ ਨਿਕਲ ਕੇ ਆ ਰਹੀਆਂ ਨੇ, ਸੀਸੀਟੀਵੀ ਸਾਹਮਣੇ ਨਿਕਲ ਕੇ ਆ ਰਹੀ ਹੈ। ਤੁਹਾਡੇ ਨਾਲ ਸੀਸੀਟੀਵੀ ਅਸੀਂ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਬੇਖੌਫ ਬਦਮਾਸ਼ ਆਉਂਦੇ ਨੇ ਤੇ ਬਾਅਦ ਵਿੱਚ ਵੇਖੋ ਕਿਵੇਂ ਗੋਲੀਆਂ ਮਾਰ ਕੇ ਇਹ ਫਰਾਰ ਹੋ ਜਾਂਦੇ ਨੇ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।